ਸੋਸ਼ਲ ਮੀਡੀਆ ਤੇ ਅਜਿਹੀਆਂ ਖਬਰਾਂ ਜਿਹੜੀਆਂ ਨੇ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਦੇ ਹੱਥੋਂ ਹੁਣ ਸਭ ਕੁਝ ਜਾਂਦਾ ਲੱਗੇਗਾ। ਆਖਿਰਕਾਰ ਇਸ ਦੇ ਪਿੱਛੇ ਸੱਚਾਈ ਕੀ ਹੈ? ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਜੋ ਜਥੇਦਾਰ ਸਾਹਿਬਾਨਾਂ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਸੀ, ਜੋ ਕਿ 2012 ਤੋਂ ਲੈ ਕੇ 17 ਤੱਕ ਦੇ ਤਤਕਾਲੀ ਮੰਤਰੀ ਸਨ ਅਕਾਲੀ ਦਲ ਦੇ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਵੱਲੋਂ ਸਰਸਾ ਸਾਧ ਨੂੰ ਮੁਆਫੀ ਦਿੱਤੀ ਸੀ ਅਤੇ ਜੋ ਬੇਅਦਬੀਆਂ ਕੀਤੀਆਂ ਗਈਆਂ ਸਨ, ਉਸ ਨੂੰ ਲੈ ਕੇ ਜਿਹੜੀ ਹੈ ਧਾਰਮਿਕ ਸਜ਼ਾ ਲਗਾਈ ਗਈ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕੋਲ ਹੁਣ ਸਿਰਫ 2 ਦਿਨ ਦਾ ਸਮਾਂ ਬਚਿਆ ਹੈ। ਤਾਂ ਆਖਿਰਕਾਰ ਉਹਨਾਂ ਨੇ ਧਾਰਮਿਕ ਸਜ਼ਾ ਨੂੰ ਪੂਰਾ ਕਰ ਲਿਆ ਤੇ ਜੋ ਉਹਨਾਂ ਨੂੰ ਸਜ਼ਾ ਲਗਾਈ ਗਈ ਸੀ ਉਸ ਨੂੰ ਵੀ ਪੂਰਾ ਕਰ ਲਿਆ ਗਿਆ, ਜੋ ਹਰਜਾਨਾ ਸੀ ਉਸ ਨੂੰ ਵੀ ਭਰ ਦਿੱਤਾ ਗਿਆ। ਤਾਂ ਹੁਣ ਜੋ ਇੱਕ ਸੋਸ਼ਲ ਮੀਡੀਆ ਤੇ ਚਰਚਾ ਛਿੜੀ ਹੋਈ ਹੈ ਕਿ ਸੁਖਬੀਰ ਸਿੰਘ ਬਾਦਲ ਕੋਲ ਸਿਰਫ 2 ਦਿਨ ਦਾ ਸਮਾਂ ਬਚਿਆ, ਆਖਿਰਕਾਰ ਇਸ ਦੇ ਪਿੱਛੇ ਸੱਚਾਈ ਕੀ ਹੈ? ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਜਾਰੀ ਹੁੰਦਾ ਜਥੇਦਾਰ ਸਾਹਿਬਾਨਾਂ ਦਾ, ਜੋ 12 ਤੋਂ ਲੈ ਕੇ 2017 ਤੱਕ ਅਕਾਲੀ ਮੰਤਰੀ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਤੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਸਰਸਾ ਸਾਧ ਨੂੰ ਮੁਆਫੀ ਦਿੱਤੀ ਸੀ ਅਤੇ ਬੇਅਦਬੀਆਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਪਾਈ ਗਈ ਸੀ, ਤਾਂ ਇਸ ਨੂੰ ਲੈ ਕੇ ਧਾਰਮਿਕ ਸਜ਼ਾ ਜਿਹੜੀ ਹੈ ਉਹਨਾਂ ਮੰਤਰੀਆਂ ਨੂੰ ਤੇ ਸੁਖਬੀਰ ਬਾਦਲ ਨੂੰ ਜਿਹੜੀ ਹੈ ਲੱਗੀ ਸੀ। ਤਾਂ ਇਸ ਦੇ ਵਿੱਚ ਹੀ ਜਥੇਦਾਰ ਸਾਹਿਬਾਨ ਨੇ ਇਹ ਕਿਹਾ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਜੋ ਮੰਤਰੀ ਨੇ ਉਹ 3 ਦਿਨਾਂ ਦੇ ਅੰਦਰ ਅੰਦਰ ਅਸਤੀਫਾ ਜਿਹੜਾ ਆ ਇਹ ਸੌਂਪ ਦੇਣ। ਤਾਂ ਉਦੋਂ ਅਕਾਲੀ ਤੇ ਤਤਕਾਲੀ ਜੋ ਮੰਤਰੀ ਨੇ ਅਤੇ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਲਗਾਤਾਰ ਜੋ ਉਹ ਸੇਵਾ ਦੇ ਵਿੱਚ ਵਿਅਸਤ ਨੇ, ਜੋ ਸੇਵਾ ਜਿਹੜੀ ਆ ਉਹਨਾਂ ਵੱਲੋਂ ਦਰਬਾਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ ਤੇ ਜੋ ਸਾਬੋ ਕੀ ਤਲਵੰਡੀ ਜਾ ਕੇ ਉਹਨਾਂ ਨੇ ਜਿਸ ਤਰ੍ਹਾਂ ਗਲ ਦੇ ਵਿੱਚ ਤਖਤੀ ਪਾ ਕੇ, ਹੱਥ ਦੇ ਵਿੱਚ ਬਰਛਾ ਫੜ ਕੇ ਤੇ ਨੀਲਾ ਚੋਲਾ ਪਾ ਕੇ ਜਿਹੜੀ ਸੇਵਾ ਨਿਭਾਈ ਸੀ ਤੇ ਅਕਾਲੀ ਮੰਤਰੀਆਂ ਵੱਲੋਂ ਬਰਤਨਾਂ ਦੀ ਸੇਵਾ ਕੀਤੀ ਗਈ ਸੀ, ਗੁਰਬਾਣੀ ਸਰਵਣ ਦੀ ਸੇਵਾ ਜਿਹੜੀ ਹੈ ਉਹ ਕੀਤੀ ਗਈ ਸੀ। ਅਜਿਹੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਵੱਲੋਂ ਨਿਭਾਈਆਂ ਗਈਆਂ ਸਨ, ਜਿਸ ਕਾਰਨ ਉਹ ਆਪਣਾ ਅਸਤੀਫਾ ਨਹੀਂ ਦੇ ਸਕਦੇ। ਤਾਂ ਉਹਨਾਂ ਨੇ 20 ਤਰੀਕ ਤੱਕ ਦਾ ਜਿਹੜਾ ਆ ਉਹ ਸਮਾਂ ਮੰਗਿਆ ਸੀ, ਯਾਨੀ 20 ਦਸੰਬਰ ਤੱਕ ਦਾ ਜਿਹੜਾ ਆ ਉਹ ਸਮਾਂ ਮੰਗਿਆ ਸੀ। ਤਾਂ ਇਸ ਕਰਕੇ ਅੱਜ 18 ਦਸੰਬਰ ਹੈ, ਤਾਂ ਉਹਨਾਂ ਕੋਲ ਸਿਰਫ 2 ਦਿਨਾਂ ਦਾ ਜਿਹੜਾ ਆ ਉਹ ਸਮਾਂ ਬਚਿਆ। ਤਾਂ ਇਸ ਦੇ ਉੱਤੇ ਜੋ ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਬਲਵਿੰਦਰ ਸਿੰਘ ਭੂੰਦੜ ਕਦੇ ਵੀ ਕਿਸੇ ਵੀ ਸਮੇਂ ਵਿੱਚ ਆਉਣ ਵਾਲੇ ਜੋ 2 ਦਿਨਾਂ ਦੇ ਵਿੱਚ ਉਹ ਕੋਰ ਕਮੇਟੀ ਦੀ ਮੀਟਿੰਗ ਸੱਦ ਕੇ ਇਸ ਉੱਤੇ ਜਿਹੜੀ ਹੈ ਫੈਸਲਾ ਲੈ ਸਕਦੇ ਨੇ। ਤਾਂ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦੇਣਾ ਹੈ ਤਾਂ ਉਸ ਨੂੰ ਜਿਹੜਾ ਆ ਪ੍ਰਵਾਨ ਕੀਤਾ ਜਾ ਸਕਦਾ। ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਆਗੂ ਸਨ ਜਾਂ ਯੂਥ ਪ੍ਰਧਾਨ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਵੱਲੋਂ ਇੱਕ ਸਮੀਕਰਨ, ਇੱਕ ਸੰਕੇਤ ਦਿੱਤਾ ਗਿਆ ਸੀ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਪ੍ਰਧਾਨ ਸੁਖਬੀਰ ਬਾਦਲ ਹੀ ਰਹਿਣਗੇ ਤਾਂ ਕਿਤੇ ਨਾ ਕਿਤੇ ਜਿਹੜਾ ਆ ਉਹਨਾਂ ਨੂੰ ਕੋਈ ਵੀ ਆਪੱਤੀ ਨਹੀਂ ਹੋਏਗੀ, ਤਾਂ ਉਸ ਨੂੰ ਮੁੜ ਐਕਸੈਪਟ ਕਰਨਗੇ। ਤਾਂ ਹੁਣ ਇਹ ਰੇੜਕਾ ਬਣਿਆ ਹੋਇਆ ਹੈ ਕਿ ਜੇਕਰ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਅਸਤੀਫਾ ਜੇ ਉਹਨਾਂ ਨੇ ਦਿੱਤਾ ਤਾਂ ਉਸ ਨੂੰ ਪ੍ਰਵਾਨ ਕੀਤਾ ਜਾਏਗਾ, ਕਿਉਂਕਿ ਜੋ 12 ਤੋਂ 17 ਤੱਕ ਦੇ ਅਕਾਲੀ ਤੇ ਤਤਕਾਲੀ ਜੋ ਇਸ ਦੇ ਵਿੱਚ ਸਿਰ ਕੱਢ ਆਗੂ ਸਨ ਤੇ ਜੋ ਇਸ ਦੇ ਵਿੱਚ ਮੰਤਰੀ ਸਨ, ਤਾਂ ਉਹਨਾਂ ਸਾਰਿਆਂ ਨੂੰ ਹੀ ਜਿਹੜੀ ਆ ਧਾਰਮਿਕ ਸਜ਼ਾ ਲੱਗੀ ਹੋਈ ਸੀ। ਤਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੁਣ ਦੁਬਾਰਾ ਕੌਣ ਬਣੇਗਾ, ਇਸ ਤੇ ਵੱਡਾ ਸਵਾਲ ਜਿਹੜਾ ਆ ਬਣਿਆ ਹੋਇਆ। ਤਾਂ ਜੇਕਰ ਮੁੜ ਸੁਖਬੀਰ ਬਾਦਲ ਜਿਹੜੇ ਨੇ ਉਹ ਆਉਂਦੇ ਨੇ ਤਾਂ ਫਿਰ ਬਾਗੀ ਧੜਾ ਜੋ ਬਣਿਆ ਸੀ ਉਸ ਨੂੰ ਫਿਰ ਇਤਰਾਜ਼ਗੀ ਜਿਹੜੀ ਹੈ ਉਹ ਹੋਏਗੀ। ਤਾਂ ਇਸ ਨੂੰ ਲੈ ਕੇ ਵੀ ਜੋ ਸਿੰਘ ਸਾਹਿਬਾਨ ਵੱਲੋਂ, ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਕਿਹਾ ਸੀ ਕਿ ਜੋ ਅਲੱਗ-ਅਲੱਗ ਆਪਣੇ ਚੁੱਲ੍ਹੇ ਬਣਾਏ ਹਨ ਉਹਨਾਂ ਨੂੰ ਸਮੇਟ ਕੇ ਇੱਕੋ ਥਾਂ ਤੇ ਇਕੱਠੇ ਹੋਣ। ਤਾਂ ਹੁਣ ਇਸ ਨੂੰ ਲੈ ਕੇ ਜਿਹੜੀ ਹੈ ਸਹਿਮਤੀ ਬਣੀ ਸੀ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਆਗਿਆ ਦਿੱਤੀ ਗਈ ਸੀ ਕਿ ਜੋ ਅਲੱਗ-ਅਲੱਗ ਹਨ, ਜੋ ਅਕਾਲੀ ਚਾਹੇ ਉਹ ਬਾਗੀ ਵੀ ਦਾਗੀ ਨੇ ਤੇ ਜਿਹੜੇ ਦੂਸਰੇ ਨੇ ਉਹਨਾਂ ਨੂੰ ਤਾਂ ਸਜ਼ਾ ਜਿਹੜੀ ਆ ਉਹ ਮਿਲਣੀ ਆ, ਤਾਂ ਆਪਣੀ ਆਪਣੀ ਡਫਲੀ ਵਜਾਉਣੀ ਛੱਡ ਦੇਣ ਤੇ ਇੱਕੋ ਆਪਣੇ ਰਾਗ ਦੇ ਵਿੱਚ ਜਿਹੜੇ ਨੇ ਉਹ ਰਾਗ ਅਲਾਪਣ। ਭਾਵ ਜੋ ਅਕਾਲੀ ਦਲ ਦੇ ਵਿੱਚੋਂ ਬਾਗੀ ਧੜਾ ਨਿਕਲਿਆ ਸੀ ਉਸ ਨੂੰ ਵੀ ਜਿਹੜਾ ਆ ਉਹ ਅਕਾਲੀ ਦਲ ਦੇ ਵਿੱਚ ਆ ਜਾਣ, ਤਾਂ ਜਿਹੜਾ ਮੁੜ ਸੁਰਜੀਤ ਜਿਹੜਾ ਪੰਜਾਬ ਦੇ ਵਿੱਚ ਕੀਤਾ ਜਾ ਸਕੇ। ਤਾਂ ਇਸ ਨੂੰ ਲੈ ਕੇ ਜਿਹੜੀ ਆ ਹੁਣ ਇਹ ਚਰਚਾ ਛਿੜੀ ਹੋਈ ਹੈ ਕਿ ਆਖਿਰਕਾਰ ਸੁਖਬੀਰ ਬਾਦਲ ਜੇ ਇਹਨਾਂ 2 ਦਿਨਾਂ ਦੇ ਵਿੱਚ ਅਸਤੀਫਾ ਦਿੰਦੇ ਨੇ ਤਾਂ ਕੋਰ ਕਮੇਟੀ ਦਾ ਉਸ ਤੇ ਕੀ ਫੈਸਲਾ ਹੋਏਗਾ। ਤਾਂ ਜੇ ਇਹ ਕੋਰ ਕਮੇਟੀ ਇਸ ਨੂੰ ਪ੍ਰਵਾਨ ਕਰਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦਾ ਅਗਲਾ ਜਿਹੜਾ ਆ ਉਹ ਚਿਹਰਾ ਕੌਣ ਹੋਏਗਾ, ਇਸ ਤੇ ਵੱਡੀ ਜਿਹੜੀ ਆ ਇਹ ਬਹਿਸ ਜਿਹੜੀ ਹੈ ਲੋਕਾਂ ਦੇ ਵਿੱਚ ਇਸ ਦੇ ਉੱਤੇ ਇੱਕ ਵਿਚਾਰ ਚਰਚਾ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀ ਹੈ ਛਿੜੀ ਹੋਈ ਹੈ ਤੇ ਲੋਕ ਆਪਣੇ ਆਪਣੇ ਵਿਚਾਰ ਦੇ ਰਹੇ ਨੇ, ਤੰਜ ਕੱਸ ਰਹੇ ਨੇ। ਤਾਂ ਤੁਹਾਡੀ ਇਸ ਪੋਸਟ ਬਾਰੇ ਕੀ ਰਾਏ ਹੈ? ਤਾਂ ਆਪਣੀ ਪੋਸਟ ਬਾਰੇ ਸਾਨੂੰ ਆਪਣੇ ਰਾਏ ਬਾਰੇ ਜਿਹੜੀ ਆ ਸਾਂਝੀ ਜ਼ਰੂਰ ਕਰੋ ਕਿ ਆਖਿਰਕਾਰ ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪ੍ਰਧਾਨ ਉਹ ਕਿਸ ਨੂੰ ਦੇਖਣਾ ਚਾਹੁੰਦੇ ਨੇ ਜਾਂ ਕੌਣ ਹੋ ਸਕਦਾ ਹੈ ਜਾਂ ਕਿਸ ਨੂੰ ਜਿਹੜਾ ਆ ਉਹ ਚੁਣਿਆ ਜਾ ਸਕਦਾ। ਕਿਉਂਕਿ ਬਿਕਰਮ ਮਜੀਠੀਆ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਜੇ ਦੁਬਾਰਾ ਵੀ ਚੁਣਿਆ ਗਿਆ ਜਾਂ ਦੇਖਿਆ ਜਾ ਸਕਦਾ, ਜਾਂ ਉਹ ਇਸ ਅਸਤੀਫਾ ਦੇਣ ਤੋਂ ਬਾਅਦ ਇਸ ਅਹੁਦੇ ਤੇ ਬਰਕਰਾਰ ਰਹਿਣਾ ਚਾਹੁੰਦੇ ਹੋਣ, ਤਾਂ ਉਹਨਾਂ ਨੂੰ ਦੁਬਾਰਾ ਜਿਹੜਾ ਆ ਰੱਖਿਆ ਜਾਏਗਾ, ਕਿਉਂਕਿ ਉਸ ਤੇ ਕੋਈ ਵੀ ਕਿਸੇ ਨੂੰ ਆਪੱਤੀ ਜਿਹੜੀ ਹੈ ਉਹ ਨਹੀਂ ਹੈ। ਸੁਖਬੀਰ ਬਾਦਲ ਨੂੰ ਆਪਣਾ ਜਿਹੜਾ ਪ੍ਰਧਾਨ ਚੁਣਨਾ ਪਸੰਦ ਕਰਨਗੇ। ਤਾਂ ਪਰ ਕੁਝ ਲੋਕਾਂ ਵੱਲੋਂ, ਕੁਝ ਅਕਾਲੀ ਮੰਤਰੀਆਂ ਵੱਲੋਂ ਉਹਨਾਂ ਨੂੰ ਸੁਖਬੀਰ ਬਾਦਲ ਦੇ ਅਹੁਦੇ ਤੇ ਰਹਿਣਾ ਪਸੰਦ ਨਹੀਂ ਸਨ, ਤਾਂ ਉਹਨਾਂ ਨੇ ਇਸ ਨੂੰ ਲੈ ਕੇ ਆਪਣਾ ਧੜਾ ਬਣਾ ਲਿਆ ਸੀ, ਜਿਸ ਨੂੰ ਅਕਾਲੀ ਸੁਧਾਰ ਲਹਿਰ ਜਾਂ ਬਾਗੀ ਧੜੇ ਦੇ ਨਾਮ ਵਜੋਂ ਵੀ ਜਿਹੜਾ ਆ ਉਹ ਜਾਣਿਆ ਜਾਂਦਾ ਸੀ। ਤਾਂ ਹੁਣ ਇਹ ਵੱਡਾ ਰੇੜਕਾ ਵੀ ਬਣਿਆ ਹੋਇਆ ਹੈ ਕਿ ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਅਗਲਾ ਪ੍ਰਧਾਨ ਹੋਏਗਾ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇਣ ਤੋਂ ਬਾਅਦ, ਤਾਂ ਉਹ ਕੌਣ ਹੋਏਗਾ? ਤਾਂ ਹੁਣ ਸੁਖਬੀਰ ਬਾਦਲ ਦੇ ਕੋਲ ਸਿਰਫ ਇਸੇ ਲਈ 2 ਦਿਨ ਬਚੇ ਨੇ, ਕਿਉਂਕਿ ਅਕਾਲੀ ਮੰਤਰੀਆਂ ਤੇ ਸੁਖਬੀਰ ਬਾਦਲ ਹੋਰਾਂ ਵੱਲੋਂ ਸੇਵਾ ਦਾ ਹਵਾਲਾ ਦਿੰਦੇ ਹੋਏ ਇਹ ਜਿਹੜਾ 20 ਦਸੰਬਰ ਤੱਕ ਦਾ ਸਮਾਂ ਮੰਗਿਆ ਗਿਆ ਸੀ ਤੇ ਅੱਜ 18 ਦਸੰਬਰ ਹੈ, ਤਾਂ 18 ਦਸੰਬਰ ਤੋਂ ਬਾਅਦ 19 ਤੇ 20, 2 ਦਿਨ ਦਾ ਸਮਾਂ ਜਿਹੜਾ ਆ ਸੁਖਬੀਰ ਬਾਦਲ ਕੋਲ ਰਹਿ ਗਿਆ। ਤਾਂ ਹੁਣ ਉਹਨਾਂ ਕੋਲ ਪ੍ਰਧਾਨਗੀ ਰਹਿੰਦੀ ਹੈ ਜਾਂ ਨਹੀਂ ਰਹਿੰਦੀ, ਇਸ ਤੇ ਵੱਡਾ ਸਵਾਲ ਹੈ ਤੇ ਇਹ ਆਉਣ ਵਾਲਾ ਸਮਾਂ ਹੀ ਦੱਸ ਸਕੇਗਾ।